ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ amritsar ਤੋਂ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਤਿੰਮੋਵਾਲ ਦੇ ਵਿੱਚ ਇੱਕ 14 ਸਾਲਾ ਬੱਚਾ ਜਿਹੜਾ ਆ ਉਹ ਗੁਰੂ ਘਰ ਦੀ ਛੱਤ ਤੋਂ ਡਿੱਗ ਜਾਂਦਾ ਹੈ। ਦੀਵਾਨ ਹਾਲ ਤੋਂ ਥੱਲੇ ਡਿੱਗਣ ਕਰਕੇ ਉਸ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਦਾ ਇਕਲੌਤਾ ਪੁੱਤ ਸੀ ਜਿਹੜਾ 7ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ ਔਰ 14 ਸਾਲ ਉਸ ਦੀ ਉਮਰ ਹੈ। ਗੁਰਸਾਹਿਬ ਸਿੰਘ ਜਿਹੜਾ ਗੁਰੂ ਘਰ ਦੇ ਵਿੱਚ ਸੇਵਾ ਕਰ ਰਿਹਾ ਸੀਗਾ। ਤੁਹਾਨੂੰ ਦੱਸ ਦਈਏ ਕਿ ਹੋਲੇ ਮਹੱਲੇ ਨੂੰ ਲੈ ਕੇ ਹਰ ਗੁਰੂ ਘਰ ਦੇ ਵਿੱਚ ਲੰਗਰ ਲਗਾਏ ਜਾ ਰਹੇ ਨੇ, ਤਾਂ ਬਾਬਾ ਗੁਰਦਿੱਤਾ ਜੀ ਦਾ ਗੁਰਦੁਆਰਾ ਸਾਹਿਬ ਦੱਸਿਆ ਜਾ ਰਿਹਾ ਹੈ ਤਿੰਮੋਵਾਲ ਪਿੰਡ ਦੇ ਵਿੱਚ, ਟਾਂਗਰੇ ਤੋਂ ਸਾਈਡ ਨੂੰ ਪੈਂਦਾ ਹੈ ਇਹ ਤਿੰਮੋਵਾਲ ਪਿੰਡ, ਜਿੱਥੇ ਗੁਰੂ ਘਰ ਦੇ ਵਿੱਚ ਸੇਵਾ ਚੱਲ ਰਹੀ ਸੀ। ਬਾਬਾ ਗੁਰਦਿੱਤਾ ਜੀ ਦਾ ਇਹ ਗੁਰਦੁਆਰਾ ਦੱਸਿਆ ਜਾ ਰਿਹਾ ਹੈ। ਦੀਵਾਨ ਹਾਲ ਤੋਂ ਅਚਾਨਕ ਪੈਰ ਫਿਸਲਣ ਦੇ ਨਾਲ ਬੱਚਾ ਜਿਹੜਾ ਆ ਉਹ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਕਾਫੀ ਗੰਭੀਰ ਸੱਟਾਂ ਲੱਗਦੀਆਂ ਨੇ। ਪਰਿਵਾਰਕ ਮੈਂਬਰ ਉਸ ਨੂੰ ਚੱਕ ਕੇ ਤੇ ਹਸਪਤਾਲ ਦਾਖਲ ਕਰਵਾਉਂਦੇ ਨੇ, ਪਰ ਇਲਾਜ ਦੇ ਦੌਰਾਨ ਉਹਦੇ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ। ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਤੁਹਾਨੂੰ ਦੱਸ ਦੇ ਕਿ ਹੁਣ ਪਰਿਵਾਰ ਦਾ ਬੁਰਾ ਹਾਲ ਹੈ ਰੋ ਰੋ ਕੇ, ਕਿਉਂਕਿ ਜਿਨ੍ਹਾਂ ਦਾ ਇਕਲੌਤਾ ਪੁੱਤ ਇਸ ਦੁਨੀਆ ਦੇ ਵਿੱਚੋਂ ਚਲਿਆ ਜਾਵੇ ਤਾਂ ਇਸ ਤੋਂ ਵੱਡੀ ਉਹਨਾਂ ਦੇ ਵਾਸਤੇ ਸੱਟ ਕੋਈ ਨਹੀਂ ਹੋ ਸਕਦੀ, ਮਾਂ ਪਿਓ ਦੇ ਵਾਸਤੇ ਖਾਸ ਤੌਰ ਤੇ, ਕਿਉਂਕਿ ਜਿਨ੍ਹਾਂ ਨੇ ਪਾਲਿਆ ਪੋਸਿਆ ਔਰ ਇੰਨਾ ਵੱਡਾ ਕੀਤਾ ਔਰ ਇਕਲੌਤਾ ਪੁੱਤ ਸੀ ਇਹ ਘਰ ਦਾ। 14 ਸਾਲਾ ਪੁੱਤ 7ਵੀਂ ਜਮਾਤ ਦਾ ਵਿਦਿਆਰਥੀ ਸੀ, 7ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ, 14 ਸਾਲ ਦੀ ਉਮਰ ਹੈ। ਗੁਰਸਾਹਿਬ ਸਿੰਘ ਨਾਮ ਹੈ ਮੁੰਡੇ ਦਾ। ਗੁਰਦੁਆਰੇ ਦੇ ਵਿੱਚ ਸੇਵਾ ਕਰ ਰਿਹਾ ਸੀ ਔਰ ਦੀਵਾਨ ਹਾਲ ਤੋਂ ਅਚਾਨਕ ਪੈਰ ਫਿਸਲ ਜਾਂਦਾ ਹੈ। ਉੱਥੇ ਬਾਲਣ ਦੀ ਸੇਵਾ ਕਰ ਰਹੇ ਸੀ ਦੀਵਾਨ ਹਾਲ ਦੇ ਉੱਪਰ ਔਰ ਅਚਾਨਕ ਇਸ ਦਾ ਪੈਰ ਫਿਸਲ ਜਾਂਦਾ ਹੈ। ਪੈਰ ਫਿਸਲਣ ਦੇ ਨਾਲ ਇਹ ਅਚਾਨਕ ਦੀਵਾਨ ਹਾਲ ਤੋਂ ਹੇਠਾਂ ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ, ਜਿਸ ਕਾਰਨ ਕਾਫੀ ਗੰਭੀਰ ਸੱਟਾਂ ਗੁਰਸਾਹਿਬ ਸਿੰਘ ਦੇ ਲੱਗ ਜਾਂਦੀਆਂ ਨੇ। ਤਾਂ ਤੁਰੰਤ ਪਰਿਵਾਰਕ ਮੈਂਬਰ ਇਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ। ਗੁਰੂ ਰਾਮਦਾਸ ਹਸਪਤਾਲ ਹੋਠੀਆਂ ਇਸ ਨੂੰ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਇਸ ਦਾ ਇਲਾਜ ਕੀਤਾ ਜਾ ਰਿਹਾ ਸੀ, ਪਰ ਇਲਾਜ ਦੇ ਦੌਰਾਨ ਹੀ ਗੁਰਸਾਹਿਬ ਦੀ ਮੌਤ ਹੋ ਜਾਂਦੀ ਹੈ। ਹੁਣ ਪਰਿਵਾਰਕ ਮੈਂਬਰਾਂ ਦਾ ਦੁੱਖ, ਉਹ ਪਿਤਾ ਦਾ ਦੁੱਖ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਨੂੰ ਫੋਨ ਆਉਂਦਾ ਹੈ ਘਰ ਦੇ ਵਿੱਚ ਕੰਮ ਕਰਦੇ ਨੂੰ ਕਿ ਉਹਨਾਂ ਦਾ ਬੇਟਾ ਛੱਤ ਤੋਂ ਡਿੱਗ ਪਿਆ ਹੈ। ਤਾਂ ਪਰਿਵਾਰਕ ਮੈਂਬਰਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ, ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਪਰਿਵਾਰ ਦੇ ਜਦੋਂ ਉਹਨਾਂ ਨੇ ਇਹ ਗੱਲ ਸੁਣੀ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਕੋਈ ਬਹੁਤਾ ਅਮੀਰ ਨਹੀਂ ਹੈ, ਗਰੀਬ ਘਰ ਦੇ ਨਾਲ ਸੰਬੰਧ ਰੱਖਦਾ ਹੈ। ਇਹ ਬੇਟਾ ਵੀ ਉਹਨਾਂ ਦਾ, ਪਰਿਵਾਰ ਵੀ ਗਰੀਬ ਹੈ। ਪੂਰੇ ਪਿੰਡ ਨੇ ਹਾਲਾਂਕਿ ਮਦਦ ਜ਼ਰੂਰ ਕੀਤੀ, ਪੂਰਾ ਪਿੰਡ ਹਸਪਤਾਲ ਦੇ ਵਿੱਚ ਢੁੱਕਿਆ, ਕਿਸੇ ਵੀ ਤਰੀਕੇ ਦੀ ਪੈਸੇ ਪੱਖੋਂ ਪਿੰਡ ਵਾਲਿਆਂ ਨੇ ਕਮੀ ਨਹੀਂ ਆਉਣ ਦਿੱਤੀ, ਪਰ ਬੱਚਾ ਜਿਹੜਾ ਆ ਗੁਰਸਾਹਿਬ, ਜਿਹੜਾ 14 ਸਾਲ ਜਿਸ ਦੀ ਉਮਰ ਸੀ, ਉਹ ਨਹੀਂ ਬਚ ਸਕਿਆ। ਦੀਵਾਨ ਹਾਲ ਤੋਂ ਪੈਰ ਫਿਸਲਣ ਦੇ ਨਾਲ ਗੁਰਸਾਹਿਬ ਜ਼ਮੀਨ ਤੇ ਜਦੋਂ ਡਿੱਗਦਾ ਹੈ ਤਾਂ ਦੱਸਿਆ ਜਾਂਦਾ ਹੈ ਕਿ ਸਿਰ ਦੇ ਵਿੱਚ ਵੀ ਡੂੰਘੀ ਸੱਟ ਲੱਗ ਜਾਂਦੀ ਹੈ।
ਔਰ ਜਿਸ ਕਾਰਨ ਗੁਰਸਾਹਿਬ ਕੁਝ ਨਹੀਂ ਬੋਲਿਆ, ਜਿਸ ਨੂੰ ਹਸਪਤਾਲ ਲਿਜਾਇਆ ਗਿਆ, ਉੱਥੇ ਇਲਾਜ ਗੁਰਸਾਹਿਬ ਦਾ ਚੱਲ ਰਿਹਾ ਸੀ, ਪਰ ਇਲਾਜ ਦੇ ਦੌਰਾਨ ਹੀ ਡਾਕਟਰਾਂ ਦੇ ਵੱਲੋਂ ਜਵਾਬ ਦੇ ਦਿੱਤਾ ਗਿਆ, ਗੁਰਸਾਹਿਬ ਦੀ ਮੌਤ ਹੋ ਜਾਂਦੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਇਕਲੌਤਾ ਪੁੱਤ ਹੈ। ਸੋ ਉਹ ਮਾਂ-ਪਿਓ ਜਿਨ੍ਹਾਂ ਦੇ ਵਾਸਤੇ ਆਪਣੀ ਔਲਾਦ ਹੀ ਸਭ ਕੁਝ ਹੁੰਦੇ ਹੈ, ਤੇ ਭਰੀ ਜਵਾਨੀ ਦੇ ਵਿੱਚ ਅਜੇ 14 ਸਾਲ ਦੀ ਉਮਰ ਸੀ, ਤਾਂ ਇਸ ਉਮਰ ਦੇ ਵਿੱਚ ਜੇ ਕਿਸੇ ਦਾ ਪੁੱਤ ਇਸ ਦੁਨੀਆ ਦੇ ਵਿੱਚੋਂ ਚਲਾ ਜਾਵੇ ਤਾਂ ਉਸ ਮਾਂ-ਬਾਪ ਦੇ ਵਾਸਤੇ ਇਹਦੋਂ ਵੱਡਾ ਦੁੱਖ ਹੋਰ ਕੋਈ ਨਹੀਂ ਹੈ। ਇੰਜ ਮਾਣੋ ਕਿ ਜਿਵੇਂ ਪਹਾੜ ਉਹਨਾਂ ਦੇ ਉੱਪਰ ਦੁੱਖਾਂ ਦਾ ਟੁੱਟ ਜਾਂਦਾ ਹੈ। ਇੱਕ ਮਾਂ-ਪਿਓ ਦੇ ਵਾਸਤੇ ਇੰਨਾ ਵੱਡਾ ਦੁੱਖ ਹੁੰਦਾ ਹੈ ਕਿ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਪੁੱਤ ਦਾ ਸਿਵਾ ਬਲਦਾ ਦੇਖਣਾ, ਕਿਸੇ ਦੇ ਨਾਲ ਵੀ ਪ੍ਰਮਾਤਮਾ ਇਦਾਂ ਨਾ ਕਰੇ, ਇਹ ਬਹੁਤ ਔਖਾ ਹੁੰਦਾ ਹੈ ਇਹ ਘੜੀ ਦੇਖਣੀ, ਸੋ ਇਹ ਘੜੀ ਹੰਡਾਉਣੀ ਬਹੁਤ ਔਖੀ ਹੁੰਦੀ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਉਹ ਮਾਸੂਮ ਚਿਹਰਾ ਗੁਰਸਾਹਿਬ ਦਾ, 14 ਸਾਲਾ ਗੁਰਸਾਹਿਬ ਜਿਹੜਾ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ, ਇਕਲੌਤਾ ਸਹਾਰਾ ਸੀਗਾ। ਪਰਿਵਾਰ ਵੀ ਗਰੀਬ ਹੈ, ਸੋ ਉਸ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਹੈ, ਪਰਿਵਾਰ ਦਾ ਦੁੱਖ, ਉਹ ਪਿਤਾ ਦਾ ਦੁੱਖ ਦੇਖਿਆ ਨਹੀਂ ਜਾਂਦਾ ਜਿਸ ਦੇ ਰੋਂਦੇ ਹੋਏ ਬੋਲ ਕਲੇਜਾ ਵਿੰਨ ਦਿੰਦੇ ਨੇ। ਤਾਂ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸੁੱਖ ਸਾਗਰ ਸਿੰਘ।
ਬੇਟੇ ਦਾ ਨਾਮ ਕੀ ਸੀ?
ਗੁਰਸਾਹਿਬ ਸਿੰਘ।
ਕਿਵੇਂ ਉਸ ਦੀ ਮੌਤ ਹੋਈ?
ਮੌਤ ਗੁਰਦੁਆਰਾ ਸਾਹਿਬ ਤੋਂ ਡਿੱਗਾ ਛੱਤ ਤੋਂ, ਸਿਰ ਤੇ ਸੱਟ ਲੱਗ ਗਈ ਜਿਆਦੀ।
ਮੌਕੇ ਤੇ ਮੌਤ ਹੋਈ ਜਾਂਦੀ?
ਨਹੀਂ, ਰਾਹ ਵਿੱਚ ਜਾਂਦਿਆਂ ਹੋਈ ਆ, ਮੈਨੂੰ ਪੂਰਾ ਪਤਾ। ਮੈਂ ਤੇ ਉੱਥੋਂ ਮੈਨੂੰ ਫੋਨ ਆਇਆ ਬਾਬੇ ਗੁਰਦਿੱਤੇ ਸਾਹਿਬ ਤੋਂ, ਗੁਆਂਢੀ ਮੁੰਡੇ ਦਾ, ਚਾਚਾ ਆਹ ਗੱਲ ਹੋ ਗਈ ਆ। ਮੈਂ ਸਮਝਿਆ ਛੋਟੀ ਸੱਟ ਆ, ਮੈਂ ਕਿਹਾ ਚੱਲ ਤੂੰ ਲੈ ਆ ਡਾਕਟਰ ਕੋਲ, ਮੈਂ ਆਪ ਇੱਥੇ ਇਲਾਜ ਕਰਾ ਲੈਂਦਾ। ਮੈਨੂੰ ਕਹਿੰਦੇ ਨਹੀਂ ਚਾਚਾ, ਜ਼ਿਆਦਾ ਗੱਲ ਵਿਗੜ ਗਈ ਆ। ਅਸੀਂ ਦੋਵੇਂ ਭਰਾ ਭੱਜੇ ਗਏ ਆ। ਜਦੋਂ ਮੈਂ ਵੇਖਿਆ ਆਪਣੇ ਪੁੱਤ ਨੂੰ, ਪੁੱਤ ਮੇਰਾ ਲਹੂ ਨਾਲ ਲੱਥ-ਪੱਥ ਹੋਇਆ ਪਿਆ। ਮੈਂ ਉਸ ਵੇਲੇ ਲਾਗੇ ਮੁੰਡਾ ਸੀ, ਉਹਦੀ ਗੱਡੀ ਉੱਥੇ, ਉਹਦੇ 'ਚ ਚੁੱਕ ਕੇ ਪਾ ਕੇ ਮੈਂ ਸ਼ਹਿਰ ਲੈ ਗਿਆ। ਇੱਥੇ ਮੀਤ ਕੋਲ ਡੱਕਿਆ ਮਾੜਾ ਜਿਹਾ, ਮੀਤ ਵਾਲਿਆਂ ਜਵਾਬ ਦੇ ਦਿੱਤਾ ਮੈਨੂੰ। ਅਸੀਂ ਹੋਠੀ ਲੈ ਗਏ ਆ, ਉੱਥੇ ਜਾ ਕੇ ਦਾਖਲ ਕਰਾਇਆ। 3 ਦਿਨ ਰਹੇ ਉੱਥੇ। ਚੌਥੇ ਦਿਨ ਰਾਤ ਨੂੰ ਅੱਜ 12 ਵਜੇ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਕਿ ਤੇਰਾ ਪੁੱਤ ਹੈ ਨਹੀਂ। ਪਿੰਡ ਤਿੰਮੋਵਾਲ ਨੇ ਬੜੀ ਬੜੀ ਮਦਦ ਕੀਤੀ ਆ। ਸਾਰਾ ਤਿੰਮੋਵਾਲ ਮੇਰੇ ਮਗਰ ਢੁੱਕਿਆ। ਮੈਂ ਇਹ ਨਹੀਂ ਕਹਿ ਸਕਦਾ ਕਿ ਮੇਰੇ ਪਿੰਡ ਨੇ ਮੇਰੀ ਮਦਦ ਨਹੀਂ ਕੀਤੀ। ਜੋ ਕਿ ਕੋ ਸਰਿਆ, ਜੇਬਾਂ ਭਰ ਆਏ ਮੇਰੀਆਂ ਪੈਸੇ ਨਾਲ। ਪੂਰਾ ਪੂਰਾ ਸਹਿਯੋਗ ਦਿੱਤਾ ਪਿੰਡ ਨੇ।
ਸੁਣਨ ਦੇ ਵਿੱਚ ਆ ਰਿਹਾ ਕਿ ਗੁਰਸਾਹਿਬ ਸਿੰਘ ਜਿਹੜਾ ਦੋ ਪਰਿਵਾਰਾਂ ਦੇ ਇਕਲੌਤਾ ਪੁੱਤਰ ਸੀ।
ਹਾਂਜੀ, ਮੇਰੇ ਛੋਟੇ ਭਰਾ ਦਾ ਕੋਈ ਬੱਚਾ ਨਹੀਂ ਹੈ, ਇੱਕੋ ਗੁੱਡੀ ਗੁੱਡੀ ਸ਼ਰੇ ਦੀ। ਸਾਡੇ ਘਰ 'ਚ ਇਹੋ ਹੀ ਇਕੱਲਾ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਸੱਤਵੀਂ 'ਚ ਪੜ੍ਹਦਾ।
ਡੈਥ ਸਰ, ਉਦੋਂ ਅਸੀਂ ਨਾ ਉੱਥੇ ਬਾਬੇ ਸਾਹਿਬ ਸੇਵਾ ਕਰ ਰਹੇ ਹਾਂ ਤੇ ਸੇਵਾ ਕਰਦੇ ਜਿਵੇਂ 5-7 ਮਿੰਟ ਦੇ ਅੰਦਰ ਹੀ ਇਹ ਦੂਜੇ ਬੰਨੇ ਮੁੰਡੇ ਲੰਗਰ ਹਾਲ ਉੱਪਰ ਦੀਵਾਨ ਹਾਲ ਆ, ਦੀਵਾਨ ਹਾਲ ਦੇ ਉੱਪਰ ਚੜ੍ਹੇ ਹੋਏ, ਉਹ ਬਾਲਣ ਵਿਛਾ ਰਹੇ ਸੀ ਉੱਥੇ। ਉਹ ਅਚਾਨਕ ਇੱਥੇ ਚੋਂ ਕੀ ਹੋਇਆ ਕਿ ਰੱਬ ਹੀ ਜਾਣਦਾ ਜਾਂ ਇਹਨਾਂ ਨੂੰ ਪਤਾ। ਉਹ ਲਾਗੇ ਦੋ ਮੁੰਡੇ ਪੱਠੇ ਵੱਢਣ ਡਏ, ਇਹਨਾਂ ਦੇ ਗੁਆਂਢੀ ਲੱਗ ਗਈ ਆ। ਉਹਨਾਂ ਨੇ ਵੇਖਿਆ ਤੇ ਸਾਨੂੰ ਦਵਾ ਦਵ ਭੱਜ ਕੇ ਗਿਆ ਕਿ ਉਹ ਮੁੰਡਾ ਡਿੱਗ ਪਿਆ, ਮੁੰਡਾ ਡਿੱਗ ਪਿਆ। ਜਦੋਂ ਅਸੀਂ ਭੱਜ ਕੇ ਗਏ ਆ ਤਾਂ ਦੋ ਚਾਰ ਬੱਚੇ ਜਿਹੜੇ ਉਹਨੂੰ ਚੁੱਕਣ ਡਏ, ਪਰ ਉਹ ਥੋੜ੍ਹਾ ਸਰੀਰ ਪੱਖੋਂ ਹੈਲਥੀ ਸੀ।
ਉਹਨਾਂ ਕੋਲ ਚੁੱਕਿਆ ਨਹੀਂ ਗਿਆ। ਫਿਰ ਜਦੋਂ ਜਾ ਕੇ ਵੇਖਿਆ ਤੇ ਉਹ ਪੂਰਾ ਦੰਦ ਵੀ ਨਹੀਂ ਖੋਲਦਾ, ਦੰਦ ਪੂਰੇ ਭਿੱਜੇ ਹੋਏ ਨੇ। ਪਾਣੀ ਪੂਣੀ ਪੀਣ ਦੀ ਕੋਸ਼ਿਸ਼ ਕੀਤੀ, ਉਹਨੇ ਪੀਤਾ ਨਹੀਂ। ਫਿਰ ਦਵਾ ਦਵ ਫਟਾਫਟ ਚੁੱਕਿਆ, ਇਹਨਾਂ ਨੂੰ ਫੋਨ ਕੀਤਾ ਤੇ ਪਿਤਾ ਜੀ ਜਿਹੜੇ ਹੁਣੇ ਗਏ ਨੇ, ਇਹ ਆਏ ਫਟਾਫਟ। ਲਾਗੇ ਗੁਰਦੁਆਰਾ ਸਾਹਿਬ ਦੇ ਮੁੰਡੇ ਨਾਲ ਹੀ, ਉਹਨਾਂ ਨੇ ਗੱਡੀਆਂ ਕੱਢੀਆਂ, ਅਸੀਂ amritsar ਲੈ ਗਏ ਉਹਨਾਂ ਨੂੰ ਗੁਰੂ ਰਾਮਦਾਸ ਹਸਪੀਟਲ। ਤੇ ਉਦੋਂ ਤੱਕ ਤੇ ਠੀਕ ਠਾਕ ਹੀ ਗਏ, ਨਬਜ਼ ਵੀ ਚੱਲਦੀ ਸੀ। ਤੇ ਕੱਲ ਦੁਪਹਿਰ ਤੱਕ ਵੀ ਜਦੋਂ ਅਸੀਂ ਉੱਥੇ ਹਸਪੀਟਲ ਹੀ ਸੀਗੇ, ਉਦੋਂ ਨਬਜ਼ ਚੱਲਦੀ, ਬੀਪੀ ਵੀ ਸਹੀ ਸੀ। ਥੋੜ੍ਹਾ ਜਿਹਾ ਸਰੀਰ ਜਿਹੜਾ ਮੂਵਮੈਂਟ, ਜਿਵੇਂ ਕਿ ਬੁਖਾਰ ਚੜ੍ਹਿਆ ਉਹਨੂੰ। ਤੇ 2:30 ਵਜੇ ਨੂੰ ਸੀਟੀ ਸਕੈਨ ਵਾਸਤੇ ਲੈ ਕੇ ਗਏ ਆ। ਸ਼ਾਮ ਨੂੰ ਉਹਦੀ ਰਿਪੋਰਟ ਆਈ ਕਿ ਬਿਲਕੁਲ ਠੀਕ ਆ। ਤੇ ਸਾਨੂੰ ਰਾਤ ਨੂੰ ਮਤਲਬ ਕੋਈ 12:30 ਵਜੇ ਪਤਾ ਲੱਗਾ ਕਿ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਜੋ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ।
ਸੁਣਨ ਵੱਲੋਂ ਆਲਾ ਕਿ ਪਰਿਵਾਰ ਜਿਹੜਾ ਬਹੁਤ ਗਰੀਬ ਹੈ।
ਜੀ ਜੀ ਬਿਲਕੁਲ, ਇਹਨਾਂ ਦੇ ਦੋ ਹੀ ਬੱਚੇ ਸੀ। ਔਰ ਸਾਨੂੰ ਵੇਖੋ ਸਮਾਜ ਵਿੱਚ ਵਿਚਰਦਾ ਬੜਾ ਚਿਰ ਹੋ ਗਿਆ। ਇਹਨਾਂ ਨਾਲ ਵੀ ਚਲੋ ਰਾਹ ਗਲੀ ਸਾਡੀ ਮਿਲਦੇ ਸੀਗੇ। ਤੇ ਹੁਣ ਜਦੋਂ ਨਾਲ ਇਹਨਾਂ ਔਖੇ ਸਮੇਂ ਅਸੀਂ ਇੱਥੇ ਰਹੇ ਆ ਨਾ, ਸਾਨੂੰ ਇਸ ਦੌਰਾਨ ਇਸ ਗੱਲ ਦਾ ਪਤਾ ਲੱਗਾ ਕਿ ਇੱਕ ਜ਼ਮੀਨ ਦਾ ਟੁਕੜਾ ਇਹਨਾਂ ਦੇ ਕੋਲ ਹੈ ਨਹੀਂ ਆ। ਮੈਂ ਇਸ ਗੱਲ ਦਾ ਵਿਰੋਧ ਨਹੀਂ ਕਰਦਾ ਕਿ ਕਿਹਨੂੰ ਸਹੂਲਤ ਮਿਲ ਰਹੀ, ਕਿਹਨੂੰ ਨਹੀਂ ਮਿਲ ਰਹੀ, ਪਰ ਮੇਰਾ ਸਵਾਲ ਇਹ ਆ ਕਿ ਕੀ ਕਦੀ ਇਸ ਗੱਲ ਦੀ ਕਿਸੇ ਨੇ ਪੁਸ਼ਟੀ ਆਣ ਕੇ ਪਿੰਡ 'ਚ ਕੀਤੀ ਆ, ਚਾਹੇ ਉਹ ਪੰਚਾਇਤਾਂ ਹੋਣ, ਚਾਹੇ ਕੋਈ ਸਰਕਾਰ ਹੋਵੇ, ਕਿ ਵਾਕਈ ਜਿਹੜਾ ਬੰਦਾ ਹੱਕਦਾਰ ਆ ਉਹਨੂੰ ਉਹ ਚੀਜ਼ ਮਿਲ ਰਹੀ ਕਿ ਨਹੀਂ ਮਿਲ ਰਹੀ? ਹੁਣ ਐਜ਼ ਏ ਟਾਈਮ ਕੱਲੀ ਰਾਸ਼ਨ ਦੀ ਗੱਲ ਨਹੀਂ ਸੀ, ਉਹ ਕਾਰਡ ਦੇ ਨਾਲ ਜਿਨ੍ਹਾਂ ਦਾ ਲਿੰਕ ਆ ਉਹਦਾ ਹੀ ਉਹ ਆਯੁਸ਼ਮਾਨ ਕਾਰਡ ਬਣਨਾ ਸੀ। ਸੋ ਇਹਨਾਂ ਦਾ ਨਾ ਤਾਂ ਜੇ ਫਾਰਮ, ਨਾ ਲੇਬਰ ਕਾਰਡ, ਨਾ ਕੁਝ। ਤੇ ਬਹੁਤ ਹੀ ਉੱਥੇ ਮਤਲਬ ਖਰਚਾ ਤੁਹਾਨੂੰ ਪਤਾ ਹਸਪੀਟਲ 'ਚ ਕਿੰਨਾ ਆਉਂਦਾ ਆ। ਫਿਰ ਵੀ ਉੱਥੇ ਜਿਹੜਾ ਚਲੋ ਪਿੰਡ ਵੱਲੋਂ ਜਾਂ ਨੌਜਵਾਨਾਂ ਵੱਲੋਂ ਜਾਂ NRI ਭਰਾ ਜਿਹੜੇ ਜਾਂ ਇਹਨਾਂ ਦੇ ਪਰਿਵਾਰ ਵੱਲੋਂ ਵੀ ਬਹੁਤ ਸਹਿਯੋਗ ਕੀਤਾ ਗਿਆ ਵਾ, ਪਰ ਕਿਤੇ ਨਾ ਕਿਤੇ ਸਾਨੂੰ ਹਲੇ ਵੀ ਉਹ ਗੱਲ ਰੜਕ ਰਹੀ ਆ ਕਿ ਜਿਹੜਾ ਉੱਥੋਂ ਮਤਲਬ ਸਾਨੂੰ ਖਾਲੀ ਹੱਥ ਆਉਣਾ ਪਿਆ ਆ।
ਪਰਿਵਾਰ ਲਈ ਕੀ ਮੰਗ ਕਰ ਰਹੇ ਹੋ ਹੁਣ ਤੁਸੀਂ?
ਧੰਨਵਾਦ। ਪਰਿਵਾਰ ਲਈ ਮੰਗ ਇਹੋ ਕਰਦੇ ਆ, ਚਲੋ ਉਹ ਹੀ ਆਪਣਾ ਗਰੀਬ ਬੰਦਾ ਸਮਝ ਲਓ, ਜਿਵੇਂ ਕਿ ਇੱਕ ਦਿਹਾੜੀਦਾਰ ਹੀ ਆ, ਠੀਕ ਆ, ਤੇ ਜਿਵੇਂ ਆਰਥਿਕ ਪੱਖੋਂ ਉਹਦੀ ਮਦਦ ਸਰਕਾਰਾਂ ਵੱਲੋਂ ਜ਼ਰੂਰ ਹੋਣੀ ਚਾਹੀਦੀ। ਇਕੱਲਾ ਇਕੱਲਾ ਬੱਚਾ ਹੈ ਵਿਚਾਰੇ ਦਾ ਤੇ ਇੱਕ ਗੁੱਡੀਆ ਉਹਨਾਂ ਦੀ।